ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਦੀ ਯਾਦ ਵਿੱਚ ਇਹ ਮਾਡਰਨ ਵੈਲੀ ਵੱਲੋਂ ਤੇਰ੍ਹਵਾਂ ਖੂਨਦਾਨ ਕੈਂਪ ਲਾਇਆ ਗਿਆ। ਇਹਦੇ ਵਿੱਚ ਸਾਡੇ ਵੱਲੋਂ ਅ, ਜਿਹੜੇ ਡੋਨਰ ਵੀਰਾਂ ਦਾ ਧੰਨਵਾਦ ਵੀ ਕੀਤਾ ਜਾਂਦਾ ਤੇ ਜਿਹੜੀ ਟੀਮ ਆਉਂਦੀ ਹੈ ਸਾਡੇ ਵੱਲੋਂ, ਇਹ ਬੱਤੀ ਦੀ ਟੀਮ ਤੇ ਮੇਨ ਪੀਜੀਆਈ ਟੀਮ ਹੈ। ਤੇ ਇਸ ਵਾਰ ਪਹਿਲੀ ਵਾਰੀ ਅਸੀਂ ਮੈਡੀਕਲ ਕੈਂਪ ਵੀ ਲਾਇਆ ਤੇ ਫਿਜ਼ੀਓਥੈਰੇਪੀ ਕੈਂਪ, ਜੇ ਹੱਡੀਆਂ ਦੀ ਜਾਂਚ, ਇਹ ਸਾਰੇ ਨਵੇਂ ਕੈਂਪ ਲਾਇਆ, ਇਸ ਵਾਰੀ ਪਹਿਲੀ ਵਾਰੀ ਲਾਇਆ ਅਸੀਂ। ਤੇ ਅਸੀਂ ਉਰੇ ਜਿੰਨੇ ਵੀ ਸਾਡੇ ਵੀਰ ਜਿਹੜੇ ਹਮੇਸ਼ਾ ਸਾਡੀ ਪਹਿਲੀ ਆਵਾਜ਼ ਦੇ ਉੱਤੇ ਇਕੱਠੇ ਹੋ ਕੇ ਆਪਣੀ ਸ਼ਰਧਾ ਦੇ ਨਾਲ ਡੋਨਰ ਖੂਨਦਾਨ ਕਰਨ ਆਉਂਦੇ ਨੇ, ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਮਾਡਰਨ ਵੈਲੀ ਪਰਿਵਾਰ ਵੱਲੋਂ ਤਾਂ ਅਸੀਂ ਹਮੇਸ਼ਾ ਦੀ ਤਰ੍ਹਾਂ ਆਇਆਂ ਨੂੰ ਜੀ ਆਇਆਂ ਕਹਿੰਦੇ ਹਾਂ।
ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਦੀ ਯਾਦ ਵਿੱਚ ਇਹ ਮਾਡਰਨ ਵੈਲੀ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਤੇਰ੍ਹਵਾਂ ਖੂਨਦਾਨ ਕੈਂਪ ਇਸ ਵਾਰ ਲਗਾਇਆ ਗਿਆ ਹੈ, ਜਿਸ ਵਿੱਚ ਪੀਜੀਆਈ ਚੰਡੀਗੜ੍ਹ, ਬੱਤੀ ਸੈਕਟਰ ਗਵਰਨਮੈਂਟ ਮੈਡੀਕਲ ਕਾਲਜ ਤੋਂ ਡਾਕਟਰ ਸਾਹਿਬਾਨਾਂ ਦੀ ਟੀਮ ਬਲੱਡ ਇਕੱਤਰ ਕਰਨ ਵਾਸਤੇ ਆਈ ਹੈ। ਇਸ ਤੋਂ ਇਲਾਵਾ ਅਮਰ ਹਸਪੀਟਲ ਤੋਂ ਫ੍ਰੀ ਮੈਡੀਕਲ ਕੈਂਪ ਕੈਂਪ ਲੱਗਿਆ ਹੈ ਤੇ ਮੈਂ ਇੱਥੇ ਬਹੁਤ ਸਾਰੀਆਂ ਉੱਘੀਆਂ ਸ਼ਖਸੀਅਤਾਂ, ਜਿਵੇਂ ਕਿ ਹਲਕਾ ਸਰਹੰਦ ਤੋਂ ਲਖਵੀਰ ਸਿੰਘ ਰਾਏ ਐਮਐਲਏ ਜੀ, ਸਰਬਜੀਤ ਸਿੰਘ ਝਿੰਜਰ, ਗੁਰਪ੍ਰੀਤ ਸਿੰਘ ਰਾਜੂ ਖੰਨਾ, ਅਹ ਹੋਰ ਬਹੁਤ ਸਾਰੇ ਪ੍ਰੈਸ ਵਾਲੇ ਮੇਰੇ ਵੀਰ ਤੇ ਚਾਰ ਸੌ ਦੇ ਕਰੀਬ ਡੋਨਰ ਵੀਰ ਇੱਥੇ ਪਹੁੰਚੇ ਆ। ਮੈਂ ਮਾਡਰਨ ਵੈਲੀ ਪਰਿਵਾਰ ਵੱਲੋਂ ਇਹ ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਤੇ ਧੰਨਵਾਦ ਕਰਦਾ। ਇਸ ਵਾਰ ਸਭ ਤੋਂ ਵੱਡੀ ਗੱਲ ਇਹ ਹੋਈ ਹੈ ਵੀ ਫੀਮੇਲ ਡੋਨਰਸ ਬਹੁਤ ਜ਼ਿਆਦਾ ਆਏ ਆ, ਆਪਣੇ ਆਪ ਆਏ ਆ। ਸੋ ਮੈਂ ਤੁਹਾਡੇ ਮੀਡੀਆ ਰਾਹੀਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਤੇ ਬੇਨਤੀ ਕਰਦਾ ਕਿ ਇੱਦਾਂ ਦੇ ਫ੍ਰੀ ਮੈਡੀਕਲ ਕੈਂਪ ਕੈਂਪ ਅਤੇ ਬਲੱਡ ਡੋਨੇਸ਼ਨ ਕੈਂਪ ਲੱਗਣੇ ਚਾਹੀਦੇ ਤਾਂ ਕਿ ਲੋੜਵੰਦਾਂ ਦੀ ਆਪਾਂ ਵੱਧ ਤੋਂ ਵੱਧ ਮਦਦ ਕਰ ਸਕੀਏ।
ਦੇਖੋ, ਆਏ ਸਾਲ ਦੀ ਤਰ੍ਹਾਂ ਮਾਡਰਨ ਵੈਲੀ ਦੇ ਹੈਪੀ ਬਾਈ, ਤੇਜੀ ਬਾਈ, ਇਹ ਆਪਣੇ ਸਾਥੀਆਂ ਨਾਲ ਉਪਰਾਲਾ ਕਰਕੇ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਆ। ਸਾਡੇ ਸਿਆਣੇ ਕਹਿੰਦੇ ਕਿ ਖੂਨਦਾਨ ਮਹਾਦਾਨ, ਸਭ ਤੋਂ ਵੱਡਾ ਦਾਨ ਖੂਨਦਾਨ ਹੈ, ਕਿਸੇ ਦੀ ਜ਼ਿੰਦਗੀ ਬਚਾਉਣੀ ਹੈ। ਔਰ ਇਹ ਸਾਡੇ ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਨੂੰ ਸਮਰਪਿਤ ਸ਼ਹਾਦਤ ਵਾਲੇ ਦਿਨਾਂ 'ਚ ਇਹ ਕੈਂਪ ਲੱਗਦਾ। ਮੈਂ ਸਮਝਦਾ ਇਹਦੇ ਨਾਲ ਜਿੱਥੇ ਸਾਨੂੰ ਪ੍ਰੇਰਣਾ ਤਾਂ ਮਿਲਦੀ ਹੈ ਕਿ ਅਸੀਂ ਕਿਸੇ ਦੀ ਜਾਨ ਬਚਾਈਏ, ਨਾਲ ਦੀ ਨਾਲ ਜਿਹੜੇ ਲੋਕਾਂ ਨੂੰ ਲੋੜ ਆ ਬਲੱਡ ਦੀ, ਉਹ ਵੀ ਪੂਰੀ ਹੁੰਦੀ ਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਸਾਰਿਆਂ ਦਾ। ਬਹੁਤ ਵੱਡੀ ਤਾਦਾਦ ਤੁਸੀਂ ਦੇਖਿਆ, ਸੰਗਤ ਆਈ ਹੈ ਜਿਹੜੀ ਬਲੱਡ ਡੋਨੇਸ਼ਨ ਦੇ ਰਹੀ ਹੈ, ਨੌਜਵਾਨ ਸਾਡੇ, ਤੇ ਨਾਲ ਦੀ ਨਾਲ ਉਹਨਾਂ ਦਾ ਇਹ ਜਿਹੜਾ ਪ੍ਰਬੰਧ ਬਹੁਤ ਵਧੀਆ ਕਰਦੇ ਨੇ।
ਚਾਰ ਸੌ ਯੂਨਿਟ ਹੋ ਚੁੱਕੇ ਜੀ।
ਚਾਰ ਸੌ ਯੂਨਿਟ ਤਕਰੀਬਨ ਹੁਣ ਤੱਕ ਹੋ ਗਏ। ਬਹੁਤ ਵੱਡਾ ਇਹ ਕੈਂਪ ਹੁੰਦਾ ਹੈ। ਇਸ ਸਾਲ, ਪਿਛਲੇ ਸਾਲ ਵੀ, ਇਸ ਸਾਲ ਮੈਂ ਆਉਣਾ ਤੇ ਬੜੀ ਖੁਸ਼ੀ ਦੀ ਗੱਲ ਹੈ।
ਇਸ ਵਾਰੀ ਮੈਡੀਕਲ ਚੈੱਕਅਪ ਵੀ ਕੈਂਪ ਲਗਾਇਆ।
ਦੇਖੋ, ਚੰਗੇ ਕੰਮ ਕਰਨੇ ਸਮਾਜ ਦੇ ਵਿੱਚ ਉਦਾਹਰਨਾਂ ਬਣਦੀਆਂ ਨੇ। ਸੋ ਇਹ ਜਿਹੜੇ ਸਾਡੇ ਭਰਾ ਨੇ ਬਹੁਤ ਚੰਗਾ ਕੰਮ ਕਰਦੇ ਨੇ। ਇਹ ਇਹ ਇੱਕ ਕਿਸੇ ਦੀ ਜਾਨ ਬਚਦੀ ਹੈ ਬਲੱਡ ਨਾਲ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਬਹੁਤ ਵਧੀਆ, ਸਾਨੂੰ ਹੋਰਾਂ ਨੂੰ ਵੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਕੰਮ ਕਰੀ ਜਿਹੜੇ ਸਮਾਜ ਲਈ ਬਹੁਤ ਫਾਇਦੇਮੰਦ ਹੋਣ।